ਹੋਊਗੀ।
ਠੀਕ ਆ, ਲੋ ਜੀ, ਚਾਹੇ ਦੋ ਡੰਗ ਚੁੱਕ ਲਈ ਜਾਣ, ਠੀਕ ਆ।
ਭਾਵੇਂ ਜੇ ਚਾਰ ਡੰਗ ਚੋਣ।
ਲੋ ਭਰਾ, ਚੈੱਕ ਕਰ ਸਕਦੇ, ਥਣ ਤੁਹਾਨੂੰ ਬਿੱਥੀ ਤੇ ਲੱਗਿਆ ਬਹੁਤ ਸੋਹਣਾ। ਰੋਕ ਲਓ ਭਰਾ, ਮੈਂ ਮਾੜਾ ਥਣ ਦਿਖਾ ਦਾਂ ਚੰਗੀ ਤਰ੍ਹਾਂ। ਲੋ ਜੀ, ਰੋਕ ਲਓ ਮਾੜਾ ਜਿਹਾ। ਲੋ ਜੀ, ਥੋੜਾ ਜਿਹਾ ਕੈਮਰੇ ਤੋਂ।
ਬਸ ਪੁੱਤ, ਬਸ ਬਸ।
ਚਲੋ ਕੋਈ ਨਾ ਕੋਈ ਨਾ, ਲਿਆਓ ਉੱਥੇ ਦਿਓ। ਚਲੋ, ਕਿਉਂਕਿ ਜੇ ਨੇੜੇ ਕਰਾਂਗੇ ਨਾ ਕੈਮਰਾ ਫਿਰ ਡਰਦੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਨਿੰਮ ਵਾਲੇ ਕੋਠੇ, ਨਿੰਮ ਵਾਲੇ ਕੋਠੇ ਮੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਗਾਵਾਂ ਤੇ ਇੱਕ ਤਾਜ਼ੀ ਸੂਈ ਮੱਝ ਤੇ ਇੱਕ ਤਾਜ਼ੀ ਸੂਈ ਗਾਂ, ਠੀਕ ਹੈ ਨਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ ਆਪਣਾ?
ਨਾਮ ਬਾਈ ਸਰਬਜੀਤ, ਉਹ ਬੱਬੀ ਕਹਿ ਦਿੰਦੇ ਆ।
ਹਾਂਜੀ,
ਤੇ ਪਿੰਡ ਨਿੰਮ ਵਾਲਾ ਮੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਠੀਕ ਆ। ਤੇ ਪਹਿਲੀ ਵੈੜ ਦੀ ਜਾਣਕਾਰੀ ਵੀਰੇ।
ਇਹ ਬੈੜ ਬਾਈ ਦੂਜੇ ਸੂਏ ਸੂਈ ਆ ਰਾਤ, ਤੇ ਦੁੱਧ ਦੇ ਦੂ ਵੀਹ ਤੋਂ ਬਾਰ ਬਾਰ ਜੀ, ਪੱਚੀ ਲੀਟਰ ਦੇ ਦੇ, ਬਾਈ ਦੇ ਦੇ।
ਹਾਂਜੀ, ਠੀਕ ਆ। ਜੇਰ ਜੂ ਡਾਣਾ ਜੀ।
ਤੇ ਹਾਂ ਜੇ ਜੂ ਰੋਕਿਆ ਬਾਈ ਜੀ।
ਠੀਕ ਆ। ਤੇ ਬੱਚਾ ਕੀ ਦਿੱਤਾ ਜੀ?
ਬੱਚਾ ਬੱਚਾ ਦੇਤਾ ਬਾਈ।
ਬੱਸਾ। ਲੋ ਭਰਾ ਚੈੱਕ ਕਰ ਸਕਦਾ, ਤੋਰ ਦੋ ਜੀ। ਲੋ ਜੀ, ਕੱਦ ਕਾਠ ਸੁੱਖ ਨਾਲ ਸੋਹਣਾ ਬੱਚਾ ਹੈਗਾ, ਬੱਸਾ, ਜੇਰ ਜੂਰ ਦੀ ਡਾਣਾ। ਠੀਕ ਹੈ ਜੀ। ਲੋ ਜੀ, ਦੂਜਾ ਸੂਆ।
ਆਏ ਬਤਾ ਜਾ।
ਲੋ ਜੀ, ਬੋਦੀ ਵਾਲੀ ਵੱਸੀ ਹੈ ਭਰਾ। ਲੋ ਜੀ, ਚੈੱਕ ਕਰ ਸਕਦੇ, ਤੋਰਾ ਤੋਰਾ ਕਰਮਾਂ ਵਾਲੇ ਦਾ, ਲੇਵਾ ਫਾੜੀ ਵਾਲਾ ਭਰਾ। ਅਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਲਿਓ ਭਰਾ ਮੋੜ ਲਿਓ। ਲੋ ਜੀ, ਲੋ ਜੀ, ਚੈੱਕ ਕਰ ਸਕਦੇ ਥਣ ਥਣ, ਲੇਵਾ ਲੂਵਾ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ। ਲੋ ਜੀ। ਹਾਂਜੀ ਬਾਈ, ਰੇਟ ਇਹਦਾ?
ਇਹਦਾ ਬਾਈ ਰੇਟ ਆਪਾਂ ਉਨੇ ਕੀ ਰੱਖਾਂਗੇ ਜਿਹਦੇ ਮਾਨ ਤਾਨ ਹੋ ਸਕੇ।
ਹਾਂਜੀ,
ਆਪਾਂ ਅੱਸੀ ਹਜ਼ਾਰ ਦੀ ਬੈੜੀ ਦੇ ਦੇਣੀ ਹੈ।
ਅੱਸੀ ਹਜ਼ਾਰ।
ਹਾਂਜੀ।
ਲੋ ਭਰਾ ਚੈੱਕ ਕਰ ਸਕਦੇ ਹੋ, ਕੱਦ ਬੈੱਡ ਸੁੱਖ ਨਾਲ ਸੋਹਣਾ। ਦੁਬਾਰੇ ਫਿਰ ਚੈੱਕ ਕਰ ਲਓ, ਝਾਤੀ ਮਾਰ ਲਓ। ਠੀਕ ਹੈ ਨੇ, ਬੱਸਾ ਬਹੁਤ ਸੋਹਣਾ, ਜੇ ਬੱਸੀ ਹੁੰਦੀ ਕਿਆ ਬਾਤ ਸੀ। ਅੱਸੀ ਹਜ਼ਾਰ ਦੀ ਬਾਈ ਕਹਿੰਦਾ ਹਾਂ ਜਾਂ ਨਾ ਦੇ ਦਾਂਗੇ। ਰੇਟ ਬਾਈ ਕਹਿੰਦਾ ਫਿਕਸ ਹੀ ਆ। ਅਡਰ ਕੁਆਲਿਟੀ ਫਿਰ ਦੇਖ ਸਕਦੇ ਹੋ ਦੁਬਾਰੇ, ਥਣ ਥਣ ਬਹੁਤ ਸੋਹਣਾ ਲੇਵਾ। ਠੀਕ ਹੈ ਜੀ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਜੀ।
ਇਹ ਮੱਝ ਬਾਈ ਤੀਜਾ ਸੂਆ ਸੂਈ ਆ, ਅੱਜ ਪੰਜਵਾਂ ਦਿਨ ਸੂਈ ਨੂੰ ਆ ਜੀ।
ਹਾਂਜੀ ਹਾਂਜੀ,
ਇਹਦੇ ਥੱਲੇ ਬਾਰਾਂ ਲੀਟਰ ਬੋਲਾ ਤਿਆਰ ਆ ਜੀ, ਕੰਡੇ ਵਾਲਾ ਜਮਾ ਤਿਆਰ ਆ ਜੀ, ਰੈਡੀ ਆ।
ਜਮਾ ਠੀਕ ਆ,
ਤੇ ਬੱਚਾ ਦੇਖ ਮਗਰ ਕੱਟੀ ਆ ਜੀ, ਬਹੁਤ ਚੰਗੀ।
ਮਗਰ ਕੱਟੀ ਆ।
ਹਾਂਜੀ
ਠੀਕ ਆ। ਲੋ ਭਰਾ, ਕੱਟੀ ਵੀ ਚੁੰਗੀ ਜਾਂਦੀ ਹੈ ਕਰਮਾਂ ਵਾਲੀ। ਠੀਕ ਆ ਜੀ, ਕੋਈ ਗੱਲ ਨਹੀਂ, ਤੋਰ ਦੋ। ਲੋ ਭਰਾ, ਲੇਵਾ ਨਾ ਇਹਦਾ ਤੁਸੀਂ ਦੇਖ ਸਕਦੇ ਹੋ, ਜੱਜਮੈਂਟ ਕਰ ਸਕਦੇ ਹੋ, ਪਿੱਛੇ ਨੂੰ ਗਾਵਾਂ ਵਾਂਗੂ ਆ। ਠੀਕ ਹੈ ਨਾ ਮੱਝ ਦਾ। ਤੇ ਬਾਈ ਕਹਿੰਦਾ ਬਾਰਾਂ ਲੀਟਰ ਦੁੱਧ ਕੰਡੇ ਵਾਲਾ ਤਿਆਰ ਹੈ। ਲੋ ਜੀ, ਬੋਲਾ ਤੇ ਹਲੇ ਤਾਂ ਕਰਮਾਂ ਵਾਲੀ ਵਧੂਗੀ ਹੈ ਨਾ ਜੀ।
ਹਾਂ, ਪੰਦਰਾਂ ਲੀਟਰ ਬਾਈ ਖੁੱਲਾ ਦਊਗੀ,
ਠੀਕ ਆ। ਲੋ ਜੀ, ਚਾਹੇ ਦੋ ਡੰਗ ਚੁੱਕ ਲਈ ਜਾਣ।
ਭਾਵੇਂ ਜੇ ਚਾਰ ਡੰਗ ਚੋਣ।
ਠੀਕ ਆ। ਲੋ ਭਰਾ, ਚੈੱਕ ਕਰ ਸਕਦੇ, ਥਣ ਤੁਹਾਨੂੰ ਬਿੱਥੀ ਤੇ ਲੱਗਿਆ ਬਹੁਤ ਸੋਹਣਾ। ਰੋਕ ਲਓ ਭਰਾ, ਮੈਂ ਮਾੜਾ ਥਣ ਦਿਖਾ ਦਾਂ ਚੰਗੀ ਤਰ੍ਹਾਂ। ਲਓ ਜੀ, ਰੋਕ ਲਓ ਮਾੜਾ ਜਿਹਾ। ਲਓ ਜੀ, ਥੋੜਾ ਜਿਹਾ ਕੈਮਰੇ ਤੋਂ।
ਬਸ ਪੁੱਤ ਬਸ ਬਸ
ਚਲੋ ਕੋਈ ਨਾ ਕੋਈ ਨਾ, ਲਿਆਓ ਉੱਥੇ ਲਿਆਓ। ਚਲੋ, ਕਿਉਂਕਿ ਜੇ ਨੇੜੇ ਕਰਾਂਗੇ ਨਾ ਕੈਮਰਾ ਫਿਰ ਡਰਦੀ ਹੈ, ਬੱਚੇ ਦਾ ਕਰਦੀ ਹੈ ਥੋੜਾ ਜਿਹਾ।
ਬਸ ਬਸ।
ਲਓ ਜੀ, ਤੋਰਾ ਤਾਰਾ ਕਰਮਾਂ ਵਾਲੇ ਦਾ ਸੋਹਣਾ ਤੇ ਮਗਰ ਵੀ ਬਹੁਤ ਸੋਹਣੀ ਕੱਟੀ ਆ ਬਈ। ਟੀਕੇ ਦਾ ਕੱਟੀ ਦਾ ਪਤਾ ਕਿਹੜੇ ਦੀ ਹੈ?
ਨਹੀਂ, ਟੀਕੇ ਦਾ ਨਹੀਂ ਪਤਾ ਬਾਈ।
ਠੀਕ ਆ।
ਹਾਂਜੀ,
ਲਓ ਜੀ, ਇਧਰੋਂ ਫਿਰ।
ਪੰਦਰਾਂ ਕਿਲੋ ਬਾਈ ਖੁੱਲਾ ਦੁੱਧ ਦਊਗੀ, ਜਿਹੜਾ ਪੰਜਵੇਂ ਦਿਨ ਕੋਈ ਬਾਰਾਂ ਕਿਲੋ ਬਾਵਾ ਕਰਦੀ ਨਹੀਂ ਝੋਟੀ।
ਠੀਕ ਆ, ਸਹੀ ਗੱਲ ਹੈ, ਸਹੀ ਗੱਲ ਹੈ। ਲਓ ਜੀ, ਇਧਰਲੀ ਸਾਈਡ ਚੈੱਕ ਕਰ ਸਕਦੇ ਭਰਾ। ਥੋੜਾ ਜਿਹਾ ਉਹਨੂੰ ਆਇਆ ਵੀ ਫੋਨ ਦਾ ਕਰਕੇ ਥੋੜਾ ਜਿਹਾ ਚੱਕ ਜਾਂਦਾ ਜਾਨਵਰ। ਲਓ ਜੀ। ਹਾਂਜੀ ਵੀ ਰੇਟ ਇਹਦਾ
ਰੇਟ ਬਾਈ ਇਹਦਾ ਫਿਕਸ, ਆਪਾਂ ਲੱਖ ਚੋਂ ਮਾਨਤਾ ਨਹੀਂ ਕਰਨਾ ਜੀ।
ਲੱਖ ਤੋਂ।
ਹਾਂਜੀ, ਲੋਕਾਂ ਮੁੱਲ ਇੱਕ ਵੀਹ ਕਰਾ ਲਓ ਜੀ, ਪੱਚੀ ਕਰਾ ਲਓ, ਆਪਾਂ ਲੱਖ ਚੋਂ ਮਾਨਤਾਨ ਕਰਨਾ।
ਲਓ ਭਰਾ, ਲੱਖ।
ਸਹਿਦੀ ਤੇ ਜੋ ਕੋਈ ਪੰਦਰਾਂ ਲੀਟਰ ਦੀ ਸਹਿਦੀ ਆਪਣੀ ਜੀ।
ਠੀਕ ਆ।
ਜੇ ਆਪਣਾ ਕੋਈ ਸਾਈ ਬਿਆਨਾ ਵੀ ਕਰ ਲੂਗਾ, ਪੰਜ ਦਿਨਾਂ ਤੱਕ ਆਪਾਂ ਪੰਦਰਾਂ ਲੀਟਰ ਦੁੱਧ ਕਰਕੇ ਵੀ ਦੇ ਦਾਂਗੇ।
ਹਾਂਜੀ, ਠੀਕ ਆ।
ਹਾਂਜੀ,
ਲਓ ਭਰਾ, ਬਾ ਦੁਬਾਰੇ ਫੇਰ ਝਾਤੀ ਮਾਰ ਲਓ। ਬਾਈ ਕਹਿੰਦਾ ਪੂਰੀ ਸਹਿਤੀ ਆ, ਪੰਦਰਾਂ ਲੀਟਰ ਦਾ ਦੁੱਧ ਤਿਆਰ ਆ, ਤਿਆਰ ਹੋ ਜਾਊਗਾ, ਪਰ ਹੁਣ ਇਸ ਟਾਈਮ ਬਾਰਾਂ ਲੀਟਰ ਆ, ਚਾਹੇ ਦੋ ਡੰਗ ਚਾਹੇ ਤਿੰਨ ਡੰਗ। ਜੇ ਪੰਜ ਚਾਰ ਦਿਨ ਬਾਈ ਕਹਿੰਦਾ ਰੋਕ ਕੇ ਲਿਆਉਂਗੇ ਤਾਂ ਪੰਦਰਾਂ ਲੀਟਰ ਦੀ ਪੂਰਾ ਲੀਟਰ ਮਿਣ ਕੇ ਕਹਿੰਦਾ ਤੁਹਾਨੂੰ ਮੱਝ ਦੇ ਦਾਂਗੇ ਲੱਖ ਤੋਂ ਅੰਦਰ ਅੰਦਰ। ਠੀਕ ਹੈ ਜੀ, ਠੀਕ ਆ। ਦੂਜੀ ਦੱਸੋ ਜਾਣਕਾਰੀ ਗਾਂ ਦੀ।
ਇਹ ਗਾਂ ਨੂੰ ਅੱਜ ਜੀ ਪੰਦਰਾਂ ਦਿਨ ਹੋ ਗਏ ਸੂਈ ਨੂੰ, ਇਹਦਾ ਬੱਚਾ ਗਿਆ ਮਰ ਤੇ ਦੁੱਧ ਹੈਗਾ ਪੰਦਰਾਂ ਲੀਟਰ ਜੀ।
ਠੀਕ ਆ, ਠੀਕ ਆ।
ਹਾਂਜੀ,
ਲਓ ਜੀ, ਚੈੱਕ ਕਰ ਸਕਦੇ ਹੋ, ਦੁੱਧ ਪੰਦਰਾਂ ਲੀਟਰ, ਚਾਹੇ ਦੋ ਡੰਗ ਚਲੋ ਜੀ।
ਭਾਵੇਂ ਚਾਰ ਡੰਗ ਚੋਲੇ ਜੀ।
ਠੀਕ ਆ, ਤੋਰ ਦੋ ਭਰਾ ਇਹਨੂੰ। ਲਓ ਜੀ, ਕੱਦ ਬੈੱਡ ਸੋਹਣਾ ਸੁੱਖ ਨਾ ਕਰਮਾਂ ਵਾਲੀ ਦਾ ਤੇ ਬਾਈ ਦੇ ਰੇਟ ਫਿਕਸ ਹੀ ਆ, ਬਾਈ ਕਹਿੰਦਾ ਬਾਹਲੇ ਆਪਾਂ ਰੇਟ ਮੰਗਦੇ ਨਹੀਂ। ਠੀਕ ਹੈ ਨਾ। ਲਓ ਜੀ, ਲਓ ਜੀ, ਤੋਰਾ ਤਾਰਾ ਦੇਖ ਸਕਦੇ ਕਰਮਾਂ ਵਾਲੀ ਦਾ। ਲਓ ਜੀ, ਲਿਆਓ ਜੀ, ਮੋੜ ਲਿਓ।
ਅੱਜ ਬਤਾ ਜਾ।
ਲਓ ਜੀ, ਸੋਹਣਾ ਤਾਨ ਥੋਣਾ, ਚਾਰੇ ਪਿੱਥੀ ਨਾਲ ਥਣ ਲੱਗੇ ਭਰਾ। ਹਾਂਜੀ ਬਾਈ, ਰੇਟ ਇਹਦਾ?
ਰੇਟ ਆ ਜੀ ਪੰਜਾਹ ਚ ਮਾਨਤਾਨ ਕਰ ਦਾਂਗੇ।
ਪੰਜਾਹ ਹਜ਼ਾਰ ਚੋਂ ਬਾਈ ਕਹਿੰਦਾ ਮਾਨ ਤਾਨ ਫੁੱਲ ਕਰ ਦਾਂਗੇ। ਠੀਕ ਹੈ ਜੀ। ਹਾਂਜੀ ਬਾਈ, ਦੋ ਤਿੰਨ ਨੰਬਰ, ਚਾਰ ਨੰਬਰ ਕਾ?
ਇਹ ਸਵਾ ਡੂਢ ਕੁ ਮਹੀਨੇ ਦੀ ਸੂਈ ਵੀ ਹੈ ਜੀ।
ਠੀਕ ਆ, ਸਵਾ ਡੇਢ ਮਹੀਨੇ ਦੀ ਸੂਈ ਵੀ ਆ।
ਹਾਂਜੀ,
ਲਓ ਜੀ, ਦੁੱਧ ਵੀਰੇ?
ਦੁੱਧ ਦਸ ਲੀਟਰ ਜੀ।
ਤੇ ਬੱਚਾ?
ਬੱਚਾ ਬੱਚਾ ਜੀ ਮਗਰ।
ਮਗਰ ਬੱਸਾ, ਬੱਸਾ ਦੇਖ ਸਕਦੇ ਹੋ ਭਰਾ, ਆਹ ਸੀ ਬੱਚਾ। ਤੇ ਤੋਰ ਦੋ ਭਰਾ ਇਹਨੂੰ ਵੀ। ਲਓ ਜੀ, ਦਸ ਲੀਟਰ ਬਾਈ ਕਹਿੰਦਾ ਦੁੱਧ ਤਿਆਰ ਆ, ਚਾਹੇ ਦੋ ਡੰਗ ਤਸੱਲੀ ਕਰਕੇ ਲਿਜਾ ਸਕਦੇ ਹੋ। ਲਓ ਜੀ,
ਬਸ ਪੁੱਤ ਬਸ। ਆਰ
ਲਓ ਜੀ, ਲਿਓ ਲਿਓ।
ਆ ਜਾ ਪੁੱਤ ਆ ਜਾ।
ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਬਾਈ ਨੇ ਆਪਾਂ ਨੂੰ ਸਾਰੀਆਂ ਗਾਂ ਦੇ ਰੇਟ ਆਪਾਂ ਨੂੰ ਦੱਸ ਦੇ, ਬਾਕੀ ਆ ਮੱਝ ਆਪਾਂ ਗਾਂ ਦਾ ਪੁੱਛਦੇ ਭਰਾ ਰੇਟ।
ਆ ਜਾ ਬੱਤਾ ਜਾ।
ਥਣ ਤੁਹਾਨੂੰ ਬਹੁਤ ਸੋਹਣਾ, ਬਾਈ ਕੋਲ ਹਰ ਤਰ੍ਹਾਂ ਦੇ ਘੱਟ ਵੱਧ ਰੇਟ ਵਾਲੇ ਮਾਲ ਹੈਗਾ। ਹਾਂਜੀ ਵੀ ਰੇਟ ਵੀਰੇ ਦਾ?
ਰੇਟ ਬਸ ਬੁੱਕਸ ਅਠਾਈ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅਠਾਈ ਹਜ਼ਾਰ ਚੋਂ ਭਰਾ ਮਾਨ ਤਾਨ ਕਹਿੰਦਾ ਬਾਈ ਕਹਿੰਦਾ ਕਰ।
ਸੀਲ ਠੰਡੀ ਬਹੁਤ ਆ ਜੀ।
ਠੀਕ ਆ, ਠੀਕ ਆ।
ਹਾਂਜੀ।
ਲੋ ਭਰਾ, ਕਿਸੇ ਨੇ ਘੱਟ ਪੈਸੇ ਲੈਣੇ ਆ, ਵੱਧ ਲਾਉਣੇ ਆ, ਪਰ ਵੈਸੇ ਰੇਟ ਬਾਈ ਦੇ ਬਿਲਕੁਲ ਜਾਇਜ਼ ਆ। ਠੀਕ ਹੈ ਜੀ। ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਇੱਕ ਬਿਲਕੁਲ ਤਾਜ਼ੀ ਆ, ਤੁਹਾਨੂੰ ਮੈਂ ਫਿਰ ਝਾਤੀ ਮਰਵਾਨਾ ਗਾਂ ਤੇ। ਵਧੀਆ ਗਾਂ, ਕੱਦ ਬੈੱਡ ਬੋਦੀ ਵਾਲੀ। ਠੀਕ ਹੈ ਜੀ। ਮਗਰ ਬੱਸਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। Okay, bye.